ਅੱਜ ਡੈਮੋਕ੍ਰੇਟਿਕ ਭਾਰਤੀ ਲੋਕ ਦਲ ਦੀ ਇੱਕ ਅਹਿਮ ਮੀਟਿੰਗ ਪਾਰਟੀ ਦੇ ਰਾਸ਼ਟਰੀ ਚੇਅਰਮੈਨ ਪ੍ਰੇਮ ਸਾਰਸਰ ਦੀ ਅਗਵਾਈ ਹੇਠ ਪਿੰਡ ਭੇਖਾ, ਜ਼ਿਲ੍ਹਾ ਮੋਗਾ ਵਿਖੇ ਹੋਈ। ਇਸ ਮੀਟਿੰਗ ਵਿੱਚ ਡੈਮੋਕ੍ਰੇਟਿਕ ਭਾਰਤੀ ਲੋਕ ਦਲ ਦੇ ਰਾਸ਼ਟਰੀ ਪ੍ਰਧਾਨ ਗੁਰਮੁਖ ਸਿੰਘ ਖੋਸਲਾ ਵੀ ਉਚੇਚੇ ਤੌਰ ਤੇ ਪਹੁੰਚੇ ਅਤੇ ਇਸ ਮੌਕੇ ਡੈਮੋਕ੍ਰੇਟਿਕ ਭਾਰਤੀ ਲੋਕ ਦਲ ਵਿੱਚ ਨਵੀਆਂ ਨਿਯੁਕਤੀਆਂ ਕਰਦੇ ਹੋਏ ਲਖਵਿੰਦਰ ਸਿੰਘ ਪ੍ਰਧਾਨ ਪੰਜਾਬ, ਤੇਜ ਸਿੰਘ ਉਪ ਪ੍ਰਧਾਨ ਪੰਜਾਬ, ਗੁਰਪ੍ਰੀਤ ਸਿੰਘ ਜਨਰਲ ਸਕੱਤਰ ਪੰਜਾਬ, ਰਣਜੀਤ ਸਿੰਘ ਜਨਰਲ ਸਕੱਤਰ ਪੰਜਾਬ, ਨਿਰਮਲ ਸਿੰਘ ਪ੍ਰਧਾਨ manrega mazdur wing Malwa zone Punjab, Balwinder Singh ਪ੍ਰਧਾਨ ਮਾਲਵਾ ਜ਼ੋਨ, ਦਰਸ਼ਨ ਸਿੰਘ ਸਕੱਤਰ ਜ਼ਿਲ੍ਹਾ ਮੋਗਾ, ਸਵਰਨਜੀਤ ਕੌਰ ਪ੍ਰਧਾਨ manrega mazdur wing ਜ਼ਿਲ੍ਹਾ ਮੋਗਾ, ਗੋਰਾ ਸਿੰਘ ਪ੍ਰਧਾਨ ਤਹਿਸੀਲ ਬਾਘਾ ਪੁਰਾਣਾ, ਕਸ਼ਮੀਰ ਸਿੰਘ ਪ੍ਰਧਾਨ manrega mazdur wing Bagha ਪੁਰਾਣਾ ਨੂੰ ਨਿਯੁਕਤ ਕੀਤਾ ਗਿਆ। ਇਸ ਮੌਕੇ ਹਰਜੀਤ ਕੌਰ, ਹਰਜਿੰਦਰ ਕੌਰ, ਸੰਦੀਪ ਕੌਰ ਹਾਜ਼ਰ ਸਨ। ਇਸ ਮੌਕੇ ਬੁਲਾਰਿਆਂ ਵੱਲੋਂ ਕੀ ਕੀ ਮੰਗਾਂ ਰੱਖੀਆਂ ਗਈਆਂ, ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਰਿਪੋਰਟ ਦੇ ਵਿੱਚ। Jnews punjabi ਲਈ ਮੋਗਾ ਤੋਂ ਜੋਗਿੰਦਰ ਸਿੰਘ ਗਿੱਲ ਦੀ ਖਾਸ ਰਿਪੋਰਟ।
ਅਹਿਮ ਮੀਟਿੰਗ ਜਿਹੜੀ ਆ ਮਾਲਵੇ ਦੇ ਜ਼ਿਲ੍ਹਾ ਮੋਗੇ ਦੇ ਪਿੰਡ ਪੇਖਾ ਵਿੱਚ ਹੋਈ, ਜਿਸ ਦੇ ਵਿੱਚ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਗੁਰਮੁਖ ਸਿੰਘ ਖੋਸਲਾ ਔਰ ਉਹਨਾਂ ਦੇ ਨਾਲ ਅ, ਰਾਸ਼ਟਰੀ ਜਨਰਲ ਸੈਕਟਰੀ ਅ, ਮੰਗਤ ਰਾਮ ਕਲਿਆਣ ਜੀ ਔਰ ਮਹਿਲਾ ਬੈਂਕ ਦੀ ਪ੍ਰਧਾਨ ਨੀਲਮ ਗਿੱਲ ਜੀ। ਔਰ ਅੱਜ ਇਸ ਪਾਰਟੀ ਦੇ ਵਿੱਚ ਜਿਹੜੇ ਲੋਕ ਸ਼ਾਮਲ ਹੋਏ ਆ, ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੂੰ ਅੱਜ ਅੱਜ ਪੰਜਾਬ ਦੇ ਅਹੁਦੇ ਵੀ ਦਿੱਤੇ ਆ। ਪਰ ਮੈਂ ਉਹਨਾਂ ਅਹੁਦੇਦਾਰਾਂ ਨੂੰ ਕਹਿੰਦਾ ਹਾਂ, ਜਿੱਥੇ ਵੀ ਸਾਡੀ ਲੋੜ ਆ, ਡੈਮੋਕ੍ਰੇਟ ਭਾਰਤੀ ਲੋਕ ਦਲ ਉਹਦੇ ਨਾਲ ਖੜਾ ਹੈ। ਔਰ ਨਵੇਂ ਬਣੇ ਮੈਂਬਰਾਂ ਨੂੰ ਔਰ ਪ੍ਰਧਾਨਾਂ ਨੂੰ ਮੈਂ ਮੇਰੇ ਵੱਲੋਂ ਲੱਖ ਲੱਖ ਵਧਾਈ, ਜਿਹੜੇ ਤੁਸੀਂ ਅੱਜ ਡੈਮੋਕ੍ਰੇਟ ਭਾਰਤੀ ਲੋਕ ਦਲ ਦੇ ਵਿੱਚ ਸ਼ਾਮਲ ਹੋਏ ਆ। ਇਸ ਟੀਮ ਦਾ ਮੈਂ ਬਹੁਤ ਧੰਨਵਾਦ ਕਰਦਾ ਹਾਂ ਔਰ ਪੰਜਾਬ ਸਰਕਾਰ ਔਰ ਕੇਂਦਰ ਸਰਕਾਰ ਤੋਂ ਮੰਗ ਕਰਦਾ ਹਾਂ ਕਿ ਪੰਜਾਬ ਦੇ ਵਿੱਚ ਕਿਰਤੀ ਲੋਕਾਂ ਦੀ ਵੀ ਆਵਾਜ਼ ਜਿਹੜੀ ਆ ਸੁਣਨੀ ਚਾਹੀਦੀ ਹੈ। ਔਰ ਨਰੇਗਾ ਮਜ਼ਦੂਰਾਂ ਦੀ ਗੱਲ ਹੈ, ਪਿੰਡਾਂ ਦੇ ਸਫਾਈ ਮਜ਼ਦੂਰਾਂ ਦੀ ਗੱਲ ਹੈ, ਸ਼ਹਿਰਾਂ ਦੇ ਸਫਾਈ ਮਜ਼ਦੂਰਾਂ ਦੀ ਗੱਲ ਹੈ, ਜਾਂ ਠੇਕੇਦਾਰੀ ਪ੍ਰਥਾ ਜਿਹੜੀ ਚੱਲ ਰਹੀ ਆ, ਇਹ ਬਿਲਕੁਲ ਬੰਦ ਕੀਤੀ ਜਾਵੇ। ਔਰ ਪੰਜਾਬ ਸਰਕਾਰ ਨੂੰ ਚਾਹੀਦਾ ਹੈ ਕਿ ਖੇਤ ਮਜ਼ਦੂਰ ਤੋਂ ਲੈ ਕੇ ਭੱਠਾ ਮਜ਼ਦੂਰ ਤੋਂ ਲੈ ਕੇ ਇਹਨਾਂ ਲੋਕਾਂ ਦੀ ਜਿਹੜੀ ਦਿਹਾੜੀ ਆ ਮਿਨੀਮਮ ਵੇਜ ਤੇ ਤੈਅ ਕੀਤੀ ਜਾਵੇ। ਔਰ ਮੈਂ ਪੰਜਾਬ ਸਰਕਾਰ ਨੂੰ ਹੋਰ ਮੰਗ ਕਰਦਾ ਹਾਂ ਕਿ ਜਿਹੜੇ ਲੋਕਾਂ ਕੋਲ ਨਰੇ ਜਿਹੜੀ ਇੰਦਰਾ ਵਿਕਾਸ ਯੋਜਨਾ ਦੇ ਤਹਿਤ ਜਿਹਨੇ ਲੋਕ ਮਜ਼ਦੂਰੀ ਕਿਰਤੀ ਕਿਰਤ ਮ- ਜਿਹੜੇ ਕਿਰਤੀ ਮਜ਼ਦੂਰ ਆ, ਜਿਹੜੇ ਮਿਹਨਤ ਕਰਦੇ ਆ, ਉਹਨਾਂ ਲੋਕਾਂ ਕੋਲ ਰਹਿਣ ਲਈ ਬਹੁਤ ਜਿਹੇ ਪਿੰਡਾਂ ਦੇ ਵਿੱਚ ਜਗ੍ਹਾ ਹੈ ਨਹੀਂ। ਔਰ ਪੰਜਾਬ ਦੇ ਸਰਕਾਰ ਜਿਹੜੀ ਅੱਜ ਸੀਐਮ ਸਾਹਿਬ ਜਿਹੜੇ ਕਹਿ ਰਹੇ ਸੀ, ਮੈਂ ਉਹਨੂੰ ਇਹ ਅਪੀਲ ਕਰਦਾ ਹਾਂ ਕਿ ਭਗਵੰਤ ਮਾਨ ਜੀ, ਤੁਸੀਂ ਇਹ ਨਜ਼ਰ ਘੁਮਾਓ ਕਿ ਪੰਜਾਬ ਦੇ ਵਿੱਚ ਜਿਹੜੀਆਂ ਨਵੀਆਂ ਪੰਚਾਇਤਾਂ ਬਣੀਆਂ, ਉਹਨਾਂ ਨੂੰ ਇੱਕ ਹੁਕਮ ਕਰੋ ਕਿ ਹਰ ਪਿੰਡ ਦੇ ਵਿੱਚ ਮਤੇ ਪਾ ਕੇ ਜਿਹੜੀ ਤੀਜੇ ਜ- ਹਿੱਸੇ ਦੀ ਜ਼ਮੀਨ ਆ, ਉਹਨਾਂ ਦੇ ਵਿੱਚ ਇਹਨਾਂ ਨੂੰ ਪੰਜ ਪੰਜ ਮਰਲੇ ਦੇ ਪਲਾਟ ਦਿੱਤੇ ਜਾਣ। ਡੈਮੋ ਭਾਰਤੀਆ ਲੋਕ ਦਲ ਇਹਨਾਂ ਗਰੀਬ ਮਜ਼ਦੂਰਾਂ ਦੇ ਨਾਲ ਖੜਾ ਹੈ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭੀਮ, ਜੈ ਭਾਰਤ। ਜਿੰਨੇ ਵੀ ਮੇਰੇ ਨਰੇਗਾ ਵੀਰ ਇਕੱਠੇ ਹੋਏ ਆ ਪਿੰਡ ਭੇਖੇ ਤੋਂ, ਕੋਟਲੇ ਤੋਂ, ਖੁਖਰਾਣੇ ਤੋਂ, ਸਾਰਿਆਂ ਦਾ ਧੰਨਵਾਦ। ਇੱਕ ਮੈਂ ਬੇਨਤੀ ਇਹ ਕਰਨ ਲੱਗਾ ਵੀ ਕੁਲਦੀਪ ਸਿੰਘ ਜਈ ਅ, ਨਹਿਰ ਮਹਿਕਮੇ ਦਾ, ਉਹਨਾਂ ਨੂੰ ਅਸੀਂ ਦੋ ਚਾਰ ਵਾਰੀ ਫੋਨ ਕੀਤਾ ਵੀ ਜੈਮਨ ਵਾਲਾ ਤੇ ਭੇਖਾ ਨੂੰ ਕੰਮ ਨਹੀਂ, ਜਿਹੜੇ ਜੈਮਨ ਵਾਲੇ ਆ ਭੇਖਾ ਤੇ ਲੰਗੇ ਸੰਝ ਆ, ਉਹਨਾਂ ਨੂੰ ਅਸੀਂ ਬੇਨਤੀ ਕਰਦੇ ਵੀ ਜਦੋਂ ਵੀ ਅਸੀਂ ਕਿਤੇ ਫੋਨ ਕਰੀਏ, ਇਹ ਨਹੀਂ ਵੀ ਫੋਨ ਹੀ ਨਹੀਂ ਚੱਕਣਾਗਾ। ਦੂਜਾ ਨਾ ਤਾਂ ਜੈਮਨ ਵਾਲੇ ਨੂੰ ਕੰਮ ਦਿੱਤਾ ਜਾਂਦਾ, ਤੇਰਾਂ ਲੱਖ ਰੁਪਏ ਦਾ ਬਜਟ ਆ, ਤੇਰਾਂ ਲੱਖ ਦਾ। ਉਹਨਾਂ ਨੂੰ ਅਸੀਂ ਉਹ ਨਹੀਂ ਕਹਿੰਦੇ ਵੀ ਜੈਮਨ ਵਾਲੇ ਨੂੰ ਕਿਉਂ ਦਿੱਤਾ, ਅਹ ਦੂਜਾ ਚੰਦਾ ਨੂੰ ਕਿਉਂ ਦਿੱਤਾ ਜਾਂ ਲੰਗੇ ਨੂੰ ਕਿਉਂ ਦਿੱਤਾ, ਸਾਨੂੰ ਉਹਨਾਂ ਤੇ ਗੁੱਸਾ ਨਹੀਂ, ਪਰ ਸਾਡਾ ਬਣਦਾ ਹਿੱਸਾ ਕਿਉਂ ਨਹੀਂ ਦਿੱਤਾ ਗਿਆ? ਇਸ ਕਰਕੇ ਬੇਨਤੀ ਹੈ ਵੀ ਫੋਨ ਚੱਕਣਾ ਸਾਡੇ ਬੰਦੇ ਦਾ, ਇਹ ਨਹੀਂ ਵੀ ਫੋਨ ਨਹੀਂ ਚੱਕਣਾਗਾ। ਦੂਜੀ ਪਿੰਡ ਕੋਟਲੇ ਤੋਂ ਜੇ ਕਿਸੇ ਗਾਰਡ ਨੂੰ ਇਹ ਅਰਜ਼ੀਆਂ ਦਿੰਦੇ ਆ ਜਾਂ ਬੀਡੀਓ ਨੂੰ ਵੀ ਬੇਨਤੀ ਕਰਦੇ ਆ ਵੀ ਜਦੋਂ ਇਹ ਕੋਟਲੇ ਪਿੰਡ ਨਾਲ ਤੁਹਾਡੀ ਕੀ ਦੁਸ਼ਮਣੀ ਹੈ, ਇਹਨਾਂ ਨੂੰ ਵੀ ਕੰਮ ਦਿੱਤਾ ਜਾਵੇ, ਨਹੀਂ ਬਾਘਾ ਪੁਰਾਣਾ ਬੀਡੀਓ ਦੇ ਵੀ ਧਰਨਾ ਲੱਗ ਜਾਣਾ। ਜੇ ਕੋਈ ਮੇਰੇ ਵੀਰ, ਜਦੋਂ ਆਪਾਂ ਐਮਬੀ ਬਣਾਉਂਦੇ ਆ ਜਾਂ ਜੰਗਲਾਤ ਮਹਿਕਮਾ ਜਾਂ ਕੋਈ ਆਪਣਾ ਨਹਿਰ ਮਹਿਕਮਾ, ਜਦੋਂ ਨਰੇਗਾ ਦਾ ਤੁਸੀਂ ਪੈਸਾ ਵਸੂਲ ਕਰਦੇ, ਫਿਰ ਇਹਨਾਂ ਨੂੰ ਪਿੰਡਾਂ ਨੂੰ ਵੰਡ ਕੇ ਕਿਉਂ ਨਹੀਂ ਦਿੰਦੇ ਕੰਮ, ਜਿੰਨਾ ਜਿੰਨਾ ਵੀ ਹੱਕ ਬਣਦਾ? ਇਹ ਬੇਨਤੀ ਅਫਸਰਾਂ ਨੂੰ, ਇਹ ਨਹੀਂ ਵੀ ਜੇ ਕੋਈ ਅਫਸਰ ਨਾਲ ਕੋਈ ਗੁੱਸੇ ਮਸਾਲੇ ਹੋਵੇ, ਉਹਨੂੰ ਜਾਣ ਲੱਗੇ ਨੂੰ ਕਹਿ ਦੇਣਾ ਵੀ ਇਸ ਪਿੰਡ ਨੂੰ ਕੰਮ ਹੀ ਨਹੀਂ ਦੇਣਾ। ਬੇਨਤੀ, ਜਦੋਂ ਜਿਹੜਾ ਹੱਕ ਸੈਂਟਰ ਨੇ ਸਾਨੂੰ ਦਿੱਤਾ ਉਹ ਸਾਨੂੰ ਮਿਲਣਾ ਚਾਹੀਦਾ। ਜਿਹੜਾ ਜਿਹੜਾ ਹੁਣ ਸਾਡਾ ਪਿੰਡ ਹੀ ਲਾ ਲਓ, ਪਿੰਡ ਭੇਖਾ ਦੇ ਕਿਲੋਮੀਟਰ ਤੇ ਹੈ, ਕਿਲੋਮੀਟਰ ਤੇ ਸਾਨੂੰ ਕੰਮ ਨਹੀਂ ਮਿਲ ਰਿਹਾ। ਜਦੋਂ ਅਸੀਂ ਫੋਨ ਲਾਉਂਦੇ ਆ ਉਦੋਂ ਫੋਨ ਬੰਦ ਕਰ ਲੈਂਦਾ। ਇਸ ਕਰਕੇ ਬੇ- ਜਾਂ ਚੱਕਦੇ ਨਹੀਂਗੇ। ਇਹ ਬੇਨਤੀ ਆ ਵੀ ਜਿਵੇਂ ਜਿਵੇਂ ਕੋਈ ਪਿੰਡ ਲੱਗਦੇ ਆ, ਜਿਵੇਂ ਜਿਵੇਂ manrega ਦਾ ਕੰਮ ਆ, ਇਹ ਸਾਰਿਆਂ ਨੂੰ ਬੇਨਤੀ ਆ। ਇੱਕ ਸਰਕਾਰ ਨੂੰ, ਸੈਂਟਰ ਨੂੰ, ਪੰਜਾਬ ਨੂੰ ਇਹ ਵੀ ਬੇਨਤੀ ਆ ਵੀ ਜਿਹੜਾ ਰਾਹਾਂ ਦਾ ਕੰਮ ਬੰਦ ਕੀਤਾ, ਕਿਉਂ ਕੀਤਾ, ਕੀ ਗੱਲ ਆ, ਕੀ ਗੱਲ- ਗੱਲਬਾਤ ਆ, ਉਹ ਵੀ ਜਿਹੜਾ ਬਜਟ ਆ ਬੰਦ ਕੀਤਾ, ਉਹ ਵੀ ਬੇਨਤੀ ਆ ਵੀ ਕੰਮ ਜ਼ਰੂਰ ਚੱਲਣਾ ਚਾਹੀਦਾ ਮਨਰੇਗਾ ਦਾ ਜਿਹੜਾ ਕੰਮ। ਬਾਕੀ ਜਿਹੜੇ ਮੇਰੇ ਵੀਰ ਆ, ਨਵੀਆਂ ਵੀ ਪੰਚਾਇਤਾਂ ਬਣੀਆਂ, ਇਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਜਿਹੜੇ ਮਨਰੇਗਾ ਵਾਲੇ ਆ, ਬਿਲਕੁਲ ਤੁਸੀਂ ਉੱਥੇ ਹੀ ਲਾਉਣੇ ਆ ਜਿਹੜਾ ਉਹਨਾਂ ਦੇ ਮਾਸਟਰ ਰੋਲ ਤੇ ਲਿਖਿਆ। ਇਹ ਨਹੀਂ ਵੀ ਉਹ ਲਿਖਿਆ ਹੋਰ ਕਦੋਂ ਦਾ, ਲਾਈ ਕਿਤੇ ਹੋਰ। ਫਿਰ ਇਸ ਕਰਕੇ ਵੀ ਥੋੜ੍ਹੀ ਵੀ ਬੇਨਤੀ ਆ ਵੀ ਅ, ਨਵੀਆਂ ਪੰਚਾਇਤਾਂ ਨੂੰ, ਕਈ ਵਾਰ ਨਵੇਂ ਸਰਪੰਚ, ਕਈ ਵਾਰ ਮੇਰੇ ਵੀਰਾਂ ਨੂੰ ਨਹੀਂ ਪਤਾ ਹੁੰਦਾ, ਉਹ ਇਹ ਕਰਕੇ ਬੇਨਤੀ ਆ ਵੀ ਇਹਨਾਂ ਨੂੰ।
ਅੱਜ ਜਿਹੜੀ ਮੀਟਿੰਗ ਆ, ਇਹ ਸਰਦਾਰ ਨਿਰਮਲ ਸਿੰਘ ਜੀ, ਜਿਹੜੇ ਇਹਨੂੰ ਪਿੰਡ ਭੇਖਾ, ਜ਼ਿਲ੍ਹਾ ਮੋਗਾ ਵਿੱਚ ਇਹਨਾਂ ਨੇ ਅੱਜ ਮੀਟਿੰਗ ਕਰਵਾਈ ਹੈ। ਡੈਮੋ ਭਾਰਤੀ ਲੋਕ ਦਲ ਦੇ ਵਿੱਚ ਸ਼ਾਮਲ ਹੋਏ ਆ। ਸ਼ਾਮਲ ਹੋ ਕੇ ਤਾਂ ਅਸੀਂ ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ ਇਸ ਦਲ ਦੀ ਵੀ ਤੁਸੀਂ ਪੰਜਾਬ ਦੇ ਵਿੱਚ ਜਿਹੜੇ ਕੰਮ ਆ ਉਹ ਲੋਕਾਂ ਦੇ ਕਰਾਓ, ਡੈਮੋਕ੍ਰੇਟ ਭਾਰਤੀ ਲੋਕ ਦਲ ਤੁਹਾਡੇ ਨਾਲ ਖੜਾ ਆ। ਇਸ ਕਰਕੇ ਨਿਰਮਲ ਸਿੰਘ ਜਿਹੜਾ ਆ, ਇਹਨੂੰ ਪੰਜਾਬ ਜੋ ਨਰੇਗਾ ਮਜ਼ਦੂਰ ਯੂਨੀਅਨ ਹੈ, ਉਹਦਾ ਨੂੰ ਪੰਜਾਬ ਦਾ ਪ੍ਰਧਾਨ ਦਾ ਅਹੁਦਾ ਦੇ ਦਿੱਤਾ ਹੈ ਔਰ ਪਾਵਰਾਂ ਇਹਨੂੰ ਅਸੀਂ ਦੇ ਰਹੇ ਹਾਂ ਔਰ ਜ਼ਿਲ੍ਹੇ ਦਾ ਪ੍ਰਧਾਨ ਬਣਾਇਆ ਹੈ। ਅੱਜ ਪੰਜਾਬ ਪਾਰਟੀ ਦਾ ਜਿਹੜਾ ਪ੍ਰਧਾਨ ਵੀ ਅਸੀਂ ਚੁਣਿਆ, ਲਖਵੀਰ ਸਿੰਘ ਜਿਹੜਾ ਧਰਮਕੋਟ ਤੋਂ ਆ, ਲਖਵੀਰ ਸਿੰਘ ਨੂੰ ਪੰਜਾਬ ਦਾ ਪ੍ਰਧਾਨ ਬਣਾਇਆ ਹੈ ਔਰ ਜਨਰਲ ਸੈਕਟਰੀ ਜਿਹੜਾ ਆ ਉਹ ਲਖਵੀਰ ਸਿੰਘ ਜੀ, ਜਿਨ੍ਹਾਂ ਨੂੰ ਪਾਰਟੀ ਦਾ ਜਨਰਲ ਸੈਕਟਰੀ ਪੰਜਾਬ ਦਾ ਬਣਾਇਆ ਹੈ ਔਰ ਜਿਹੜਾ ਜ਼ਿਲ੍ਹੇ ਦਾ ਜਿਹੜਾ ਪ੍ਰਧਾਨ ਆ ਆਪਣੇ ਤੇਜ ਸਿੰਘ ਜੀ।
ਕਹਿੰਦੇ ਬੀਡੀਓ ਦਫ਼ਤਰ ਨੇ ਉਹ ਸੰਘ ਦਾ ਮੈਸੇਜ ਆਇਆ ਸੀਗਾ ਬਈ ਉਹ ਜਿਹੜਾ ਕੋਈ ਗਾਰਡ ਲੈ ਕੇ ਆਇਆ ਬੀਡੀਓ ਦਫ਼ਤਰ ਉਹ ਹੀ ਮਿਲੂਗਾ। ਜਾਂ ਬੀਡੀਓ ਦਫ਼ਤਰ ਦੀ ਇਹਨਾਂ ਨੂੰ ਉਹਨਾਂ ਨੂੰ ਮੰਨਦੇ ਆ।